ਹੁਣ ਤਾਂ ਪਾਣੀ ਆ ਗਏ।
ਹੋ ਮਾਘ ਮਹੀਨਾ ਮੂਹਰੇ ਵੀ ਰਾਤ ਬਾਬਲਾ ਵੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਹੁਣ ਮੈਨੂੰ ਐਂ ਦੱਸੋ, 1, 2, 3, 4, 5, ਇਹ ਸੰਗਤ ਕਿਹਦੇ ਕੋਲੇ ਆਉਂਦੀ ਸੀਗੀ?
ਜਿੰਨੇ ਜਣੇ ਤੁਸੀਂ ਖੜੇ ਹੋ, ਸੰਗਤ ਕਿਹਦੇ ਘਰੇ ਆਉਂਦੀ ਸੀ?
ਤੁਹਾਡੇ ਕੋਲੇ ਆਉਂਦੀ ਸੀ? ਹਾਂਜੀ, ਬੈਠੋ ਮਹਾਰਾਜ ਜੀ। ਆਉਂਦੀ ਸੀ।
ਬੋਲਿਆ ਕਰ ਬਾਈ, ਬੋਲਿਆ ਕਰ, ਬੋਲਣਾਗਾ।
ਹਾਂ ਬਾਪੂ। ਸਮਝ ਨਹੀਂ ਆਈ।
ਬੈਠੋ ਬਾਬਾ ਜੀ, ਤੁਹਾਡਾ ਨਹੀਂ ਹੈਗਾ ਗਾਣੇ ਇਹ।
ਹਾਂਜੀ।
ਤੁਹਾਡੇ ਕੋਲ ਵੀ ਆਉਂਦੀ ਹੈ?
ਤੇਰੇ ਕੋਲ ਵੀ ਆਉਂਦੀ, ਤੇਰੇ ਕੋਲ ਵੀ ਆਉਂਦੀ, ਤੇਰੇ ਕੋਲ ਵੀ ਆਉਂਦੀ। ਤੇਰਾ ਪਿੰਡ ਕਿਹੜਾ ਮਿੱਤਰਾ?
ਜਲੰਧਰ। ਜਲੰਧਰ।
ਜਲੰਧਰ ਆ। ਤੇਰਾ ਤਾਂ ਦੱਸੇ ਮੈਨੂੰ ਕਿਹੜਾ ਪਿੰਡ, ਸਮਝ ਹੀ ਨਹੀਂ ਭਰਾ, ਠੀਕ ਆ।
ਕਿਹੜੇ ਪਿੰਡ ਹੈ, ਕਿਹੜੇ?
ਜਲੰਧਰ ਦੇ ਰਾਮਪੁਰ ਸੁੰਦਾ।
ਹੈਂ? ਰਾਮਪੁਰ ਸੁਣਾ ਆਲੂ ਆ ਰਿਹਾ ਤੇਰੇ ਜਲੰਧਰ ਸ਼ਹਿਰ ਮੈਂ।
ਸੁੰਦਾ।
ਖੇਰੀ ਹੋਣੀ ਬਾਬਾ ਜੀ।
ਖੇਰੇ ਟੋਲੀਆਂ ਲੈ ਕੇ ਬਾਬਾ।
ਆ ਜਾ। ਹੋ ਦਰ ਤੇਰੇ ਤੇ ਆਵਾਂ ਅਰਜ਼ਾਂ ਨਾਲ ਮਨਾਵਾਂ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਸੋਡੇ ਬਾਈ ਜੀ, ਸੋਡੇ ਤੇ ਸੋਡੇ, ਇਹ ਦੋ ਵਿਆਹ ਕਿਹਦੇ ਹੋਏ ਹੋਏ ਨੇ?
ਬੋਲੋ ਬਾਈ।
ਸਾਡੇ ਬਾਪੂ ਦੇ ਹੋਈ ਜੀ।
ਹਾਂਜੀ ਹਾਂਜੀ, ਤੁਹਾਡੇ ਬਾਪੂ ਦੇ ਹੋਏ ਸੀਗੇ।
ਇੱਧਰ ਹੋ ਜਾ ਸਾਹਮਣੇ,
ਲੋਕੇਸ਼ਨ ਹੋ ਜਾ ਮੇਰੇ ਕੋਲ ਮਾੜਾ ਜਿਹਾ।
ਸਾਹਮਣੇ ਖੜ ਜਾ ਮੈਂ ਜਮਾ।
ਠੀਕ ਹੈ। ਤੇਰਾ ਗੁਰੂ ਕੌਣ ਸੀਗਾ?
ਗੁਰੂ ਦਾ ਬਣਿਆ ਨਹੀਂ ਜੀ, ਕੋਈ ਨਹੀਂ ਬਣਿਆ ਜੀ।
ਤੇਰਾ ਗੁਰੂ ਕੋਈ ਨਹੀਂ ਬਣਿਆ ਸੀਗਾ। ਅੜੰਤਰ ਪਾਉਣ ਚੱਲਦੀ ਸੀਗੀ। ਠੀਕ ਹੈ, ਸੰਗਤ ਤੇਰੇ ਕੋਲੇ ਆਉਂਦੀ, ਸੰਗਤ ਦਾ ਭਲਾ ਹੋ ਜਾਂਦੀਗਾ। ਹੁਣ ਸੰਗਤ ਬਿਲਕੁਲ ਉੱਡ ਗਈ ਬਈ ਇਹ ਹੈ, ਉੱਡਣੀ ਦੀ ਫਿਰ ਜਦੋਂ ਗੁਰੂ ਵਾਲੇ ਨਹੀਂ ਬਣਿਆ ਭਰਾਵਾ।
ਬਾਣੀ ਵਾਲਾ
ਉਹਦਾ ਕਿਹਾ ਕਈਆਂ ਨੂੰ ਬਣੇ ਨਹੀਂ ਜੀ, ਪਤਾ ਨਹੀਂ।
ਕਿਉਂ? ਅੱਛਾ, ਪਤਾ ਨਹੀਂ ਕੋਈ। ਇਹ ਕੋਟਲੇ ਪੀਰ ਤੇ ਲਾਲ ਵਾਲੇ ਪੀਰ ਨੂੰ ਹੀ ਮੰਨਦਾ ਤੂੰ?
ਹਾਂਜੀ।
ਠੀਕ ਹੈ, ਬਾਬਾ ਜੀ ਮੰਨਦਾ ਹੈਗਾ। ਇੱਕ ਸਾਧ ਆ ਕੇ ਖੜ ਗਿਆ ਮੇਰੇ ਕੋਲ, ਇਹਨੂੰ ਕਿੱਥੇ ਮੰਨਣ ਜਾਣਾ?
ਇੱਕ ਤਾਂ ਸਾਡੇ ਮੋਢੀ ਚੱਲਦਾ ਜੀ, ਬਾਕੀ ਇੱਕ ਬਾਹਰ ਮੰਨਦੇ ਨੇ ਜੀ।
ਇੱਕ ਤੁਹਾਡੇ ਮੁੱਢ ਚੱਲਦਾ,
ਹਾਂਜੀ, ਇੱਕ ਬਾਹਰ ਮੰਨਦੇ ਨੇ ਜੀ।
ਇਹ ਬਾਹਰ ਕਿਹਨੂੰ ਮੰਨਿਆ ਜਾਂਦਾ ਉਹ ਦੱਸ।
ਉਹ ਨਾਗਾ ਸਾਧ ਹੈ ਜੀ।
ਨਾਗਾ ਸਾਧ। ਇਹਦੀ ਜਗ੍ਹਾ ਦੱਸ ਕਿੱਥੇ ਬਣੀ ਹੋਈ ਆ?
ਇਹ ਬੜੂੰਦੀ ਹੈ ਜੀ।
ਬੜੂੰਦੀ। ਲੈ ਵੀ ਚੱਲੀਏ, ਆ ਜਾ ਮਿੱਤਰਾ। ਠੀਕ ਹੈ। ਇਹ ਯਾਰ ਰਜਿਸਟਰੀ ਦਾ ਰੌਲਾ ਕਿਹਦਾ ਪਿਆ ਸੀ? ਇਹ ਰਜਿਸਟਰੀ ਦਾ ਰੌਲਾ ਕਿਹਦਾ ਪਿਆ ਸੀ ਇਹ?
ਹਾਂਜੀ, ਨਹੀਂ ਪਿਆ ਨਹੀਂ।
ਜਗ੍ਹਾ ਜ਼ਮੀਨ ਦਾ, ਰਜਿਸਟਰੀ ਦਾ, ਕਾਗਜ਼ ਪੱਤਰਾਂ
ਨਹੀਂ, ਕੋਈ ਨਹੀਂ ਪਿਆ।
ਇਹ ਰਜਿਸਟਰੀ ਦਾ ਰੌਲਾ ਕਿਹਦਾ ਪਿਆ ਸੀ ਇਹ?
ਦਾ। ਗੌਰ ਕਰਿਆ ਕਰੋ, ਗੌਰ।
ਨਹੀਂ ਪਿਆ ਨਹੀਂ।
9 ਵਜੇ ਤੈਨੂੰ ਟਾਈਮ ਲੱਗਦਾ।
ਰਜਿਸਟਰੀ ਦਾ ਰੌਲਾ ਕਿਹਦਾ ਪਿਆ ਸੀ ਇਹ?
ਨਹੀਂ ਪਿਆ ਨਹੀਂ ਕੋਈ।
ਤੇਰਾ ਨਹੀਂ ਹੈਗਾ। ਰਜਿਸਟਰੀ ਦਾ ਰੌਲਾ ਕਿਹਦਾ ਪਿਆ ਸੀ ਇਹ?
ਪਿਆ ਹੋਇਆ ਹੁਣ ਤਾਂ ਫਿਰ ਜਦੋਂ ਇੰਨੀ ਦੇਰ ਕਹਿੰਦਾ ਤਾਂ ਆਊਗਾ।
ਨਹੀਂ, ਕਿਸੇ ਨੇ ਉਹ ਪਾ ਲਿਆ, ਪਤਾ ਨਹੀਂ, ਉਹ ਮੇਰੇ ਦਿਮਾਗ 'ਚ ਨਹੀਂ ਹੈਗਾ ਜੀ ਵੀ ਸਾਹਮਣੇ, ਮੇਰੇ ਸਾਹਮਣੇ ਨਹੀਂ ਪਿਆ ਕੋਈ ਰੌਲਾ।
ਲੈ ਬਾਬਾ ਜੀ ਇਹ ਕਹਿੰਦਾ ਸਾਹਮਣੇ ਨਹੀਂ ਪਿਆ ਹੈਗਾ, ਤੁਹਾਡਾ ਰਜਿਸਟਰੀ ਦਾ ਰੌਲਾ ਪਿਆ ਜ਼ਰੂਰ ਆ ਵੀਰੇ। ਕਿੱਥੇ ਪਿਆ ਇਹ? ਇਹ ਜਗ੍ਹਾ ਕਿਹਨੇ ਦਿੱਤੀ ਸੀ?
ਕਿਹੜੀ ਜੀ?
ਕਹਿੰਦਾ ਕਿਹੜੀ, ਮੈਨੂੰ ਕੀ ਪਤਾ ਭਰਾਵਾ, ਤੁਸੀਂ ਕਿਹੜੀ ਦਿੱਤੀ ਇਹ?
ਜਗ੍ਹਾ ਲੈਤੀ ਹੋਊ ਜਾਂ ਦੇਤੀ ਹੋਊ ਕੁਛ ਨਾ ਕੁਛ ਤਾਂ ਕਰੀ ਹੋਊ।
ਨਹੀਂ, ਨਾ ਕੋਈ ਲਈ ਆ ਨਾ ਵੇਚੀ ਅਸੀਂ।
ਕੋਈ ਜਗ੍ਹਾ ਜ਼ਮੀਨ ਲੱਤੀ ਹੋਵੇ।
ਨਾ ਜਗ੍ਹਾ ਲਿੱਤੀ ਆ ਨਾ ਵੇਚੀ ਆ ਜਾਂ ਦਵਾਈ ਹੋਵੇ।
ਨਹੀਂ ਜੀ, ਨਹੀਂ, ਨਾ ਵੇਚੀ ਆ। ਨਹੀਂ।
ਫਿਰ ਰਜਿਸਟਰੀ ਦਾ ਇੰਨਾ ਚੱਕਰ ਪੈਂਦਾ, ਤੁਹਾਡੇ ਕਾਗਜ਼ਾਂ ਦਾ ਚੱਕਰ ਪੈ ਕੇ ਖੜ ਗਿਆ ਭਰਾਵਾ। ਹੈਗਾ ਪੁਰਾਣਾ ਇਹ।
ਕਿਸੇ ਨੂੰ ਵਰਗਾ ਹੁਣ ਪਤਾ ਨਹੀਂ ਜੀ, ਕਈ ਵਾਰੀ ਆਪਾਂ ਸੌਦਾ ਕਰਨਾ ਦਵਾਤੀ ਹੋਵੇ ਕਿਸੇ ਨੂੰ।
ਮੈਨੂੰ ਨਹੀਂ ਪਤਾ। ਤੂੰ ਸੌਦਾ ਕਰਾਉਣਾ ਹੈ?
ਨਹੀਂ, ਉਹ ਕਈ ਵਾਰੀ ਅਗਲਾ ਕਹਿੰਦਾ ਆ ਚੱਲੀਏ ਆਪਾਂ ਬਾਹਰ ਵਗ ਜਾਈਏ।
ਕਿਰਾਏ ਨੇ ਦੇਣੇ ਸੌਦੇ?
ਨਹੀਂ
ਬਸ ਇਹ ਦੱਸ ਵੀ ਤੇ ਕਿਰਾਏ ਨੇਗੇ?
ਐਂ ਦੱਸ, ਕੋਈ ਕਦੋਂ ਵੇਚੇ ਹੋਣ ਜਾਂ
ਨਹੀਂ ਨਹੀਂ,
ਫਿਰ ਤੂੰ ਗਿਆ ਕਿਸੇ ਨਾਲ?
ਬਕਾਏ ਹੋਣ।
ਉਹ ਕਈ ਵਾਰੀ ਕੋਈ ਲੈ ਗਿਆ ਹੋਇਆ ਕਹਿ ਸਕਦੇ।
ਆਏ ਨਹੀਂ ਗੱਲ, ਜੇ ਤਾਂ ਤੂੰ ਗਿਆ,
ਅੜ ਜਾ ਨਾ ਗੱਲ ਨੂੰ, ਜਾਂ ਤਾਂ ਐਂ ਕਹੇ ਗਿਆ ਹੀ ਨਹੀਂ,
ਨਹੀਂ ਗਿਆ ਨਹੀਂ।
ਜੇ ਗਿਆ ਤਾਂ ਉਹ ਦੱਸ।
ਜਾਂ ਗਿਆ।
ਨਹੀਂ ਜੀ ਨਹੀਂ।
ਮੈਂ ਤੈਨੂੰ ਕਿਹਾ ਵੀ ਰਜਿਸਟਰੀ ਦਾ ਰੌਲਾ ਪਿਆ, ਕਿਹਦਾ ਪਿਆ?
ਕਿਹਦਾ ਪਿਆ
ਜੇ ਹੁੰਦਾ ਇਹਦਾ ਫਿਰ ਮੈਂ ਇਹਦਾ ਕਹਿ ਦਿੰਦਾ, ਮੈਂ ਕਿਹਦਾ ਕਿਹਾਗਾ?
ਜੀ? ਕਿਹਦਾ ਪਿਆ?
ਇਹ ਕਿਸੇ ਦਾ ਕਹਿੰਦਾ।
ਕੋਈ ਤੇਰਾ ਮਿੱਤਰ ਪਿਆਰਾ ਹੋਵੇ, ਕੋਈ ਤੇਰਾ ਭਾਈਚਾਰਾ ਹੋਵੇ।
ਥਾਂ ਦਵਾਇਆ ਸੀ ਕਿਸੇ ਨੂੰ, ਵੇਚਿਆ ਸੀਗਾ ਕਿਸੇ ਦੇ ਨਾਲ ਜਾ ਕੇ।
ਹਾਂ,
ਹਾਂ, ਵੇਚਿਆ ਸੀਗਾ।
ਉਹਦਾ ਕੋਈ ਚੱਕਰ ਤਾਂ ਨਹੀਂ ਵੈਸੇ ਪੁੱਛ ਨੂੰ?
ਉਹਦਾ ਕੋਈ ਚੱਕਰ ਤਾਂ ਨਹੀਂ ਪਿਆ ਸੀ ਕੋਈ?
ਨਹੀਂ ਜੀ
ਕੋਈ ਪੈਸੇ ਧੇਲੇ ਦਾ ਹੋਵੇ ਜਾਂ ਕਾਗਜ਼ ਪੱਤਰ ਦਾ ਹੋਵੇ ਕੋਈ?
ਹਾਂ, ਪੱਕੀ ਗੱਲ ਹੈ, ਸਿੱਧੇ ਹੀ ਵੇਚਤਾ ਸੀਗਾ।
ਨਾ, ਸਿੱਧਾ ਹੀ ਵੇਚਤਾ ਸੀਗਾ। ਜਦੋਂ ਬੰਦਾ ਆ ਗਿਆ ਮੈਨੂੰ ਕਹਿੰਦਾ ਦਵਾ ਦੇ, ਮੈਂ ਲੈ ਗਿਆ, ਬਸ ਉਹ ਸੌਦਾ ਹੋ ਗਿਆ ਸਾਹਮਣੇ ਸਾਹਮਣੇ। ਆਪਾਂ ਵਿੱਚੋਂ ਕੁਛ ਨਹੀਂ ਲਿਆ ਨਾ, ਵਿੱਚੋਂ ਨਹੀਂ ਕੁਛ ਲਿਆ ਆਪਾਂ, ਜਿਵੇਂ ਆਪਾਂ ਕਹਿ ਦਈਏ ਦਵਾ ਦੇ।
ਨਾਲੇ ਕਹਿੰਦਾ ਮੈਂ ਜਾਂਦਾ ਨਹੀਂ ਹੁੰਦਾ, ਵੇਚਦਾ ਨਹੀਂ ਹੁੰਦਾ।
ਉਹ ਮੈਂ ਕਿਹੜਾ ਕਿਹਾ ਕੰਜਰਾ ਵੀ ਵਿੱਚੋਂ ਕੁਛ ਲੱਤਾ ਭਰਾਵਾ।
ਇਹ ਕਿਹੜਾ ਤੈਨੂੰ ਕਹਿੰਦਾ ਵੀ,
ਲੈ ਲੈਂਦਾ ਫਿਰ ਤੂੰ,
ਇਹ ਕਿਹੜਾ ਕਹਿੰਦਾ ਵੀ ਕਮਿਸ਼ਨ ਲੈਤਾ ਤੈਂ।
ਇਹ ਤਾਂ ਤੇਰੀ
ਨਹੀਂ ਜੀ,
ਉਹ ਮੈਂ ਕਮਿਸ਼ਨ ਦੀ ਗੱਲ ਥੋੜੀ ਸੀ ਹੈ ਯਾਰ।
ਘਾਟ ਉਹ ਤੈਨੂੰ ਐਂ ਕਹਿ ਦੀ ਤੂੰ ਵਗ ਜਾਂਦਾ ਤੇ ਤੂੰ ਇਹੋ ਜਿਹਾ ਕੰਮ ਕਰ ਲੈਂਦਾ।
ਉਹਦਾ ਉਹੀ ਮੈਨੂੰ ਕਿਸੇ ਨੇ ਕਹਿਤਾ ਸੀਗਾ ਜੀ, ਆਪਾਂ ਉਹ ਨਹੀਂ ਜਾਂਦੇ ਹੈਗੇ।
ਹਾਂ,
ਗਿਆ ਦੀ ਬਸ ਠੀਕ ਹੈ, ਕਹਿ ਦੋ, ਇਹੀ ਤਾਂ ਪੁੱਛਣਾ ਸੀਗਾ।
ਹਾਂਜੀ,
ਉਹ ਲਾਲੀਆਂ ਫਕੀਰਾਂ ਨੂੰ ਲਾਦੀਆਂ ਮਹਿੰਦੀਆਂ,
ਪੀਰਾਂ ਨੂੰ
ਲਾਲੀਆਂ ਫਕੀਰਾਂ ਨੂੰ ਲਾਦੀਆਂ ਮਹਿੰਦੀਆਂ,
ਲਾਲਿਆਂ ਫਕੀਰਾਂ ਨੂੰ ਲਾਦੀਆਂ ਮਹਿੰਦੀਆਂ,
ਸ਼ੇਰ ਦੀਆਂ ਪਾਉਣਾ ਗੁੱਡੀਆਂ ਮਹਿੰਦੀਆਂ।
ਸ਼ੇਰਾਂ ਦੀਆਂ ਪਾਉਣਾ ਗੁੱਡੀਆਂ ਲੜਦੀਆਂ।
ਚੰਗਾ ਕੰਮ ਸਦਾ, ਚੰਗਾ ਕੰਮ ਸਦਾ ਦੇ ਜਨੂਨ ਚ ਹੁੰਦਾ ਏ। ਕਈਆਂ ਦੇ ਤਾਂ ਤੇਲ ਬਣਾ, ਕਈਆਂ ਦੇ ਤਾਂ ਤੇਲ ਬਣਾ ਖੂਨ ਚ ਹੁੰਦਾ ਏ,
ਕਈਆਂ ਦਾ ਤੇਲ ਬੜਾ ਖੂਨ ਚ ਹੁੰਦਾ ਏ।
ਕਈਆਂ ਦੇ ਤਾਂ ਤੇਲ ਬਣਾ ਖੂਨ ਚ ਹੁੰਦਾ ਏ।
ਇਹ ਬੋਲਣ ਲੱਗਿਆ ਤੁਹਾਡੇ ਗੇਅਰ ਜੇ ਕਿਹਦੇ ਅੜ ਜਾਂਦੇ ਨੇ ਵੀਰੇ? ਬੋਲਣ ਲੱਗੇ ਇਹ ਗੇਅਰ ਜੇ ਕਿਹਦੇ ਅੜ ਜਾਂਦੇ ਨੇਗੇ?
ਮੈਨੂੰ ਕਦੇ ਕਦੇ ਹੋ ਜਾਂਦਾ ਜੀ।
ਤੈਨੂੰ ਹੀ ਹੁੱਕਾ ਆ ਜਾਂਦੇ ਕਦੇ ਕਦੇ।
ਹਾਂਜੀ ਹਾਂਜੀ
ਠੀਕ ਆ ਬਾਬਾ ਜੀ, ਇਹੀ ਹੈਗਾ। ਇਹ ਮੈਨੂੰ ਐਂ ਦੱਸ, ਮੈਂ ਤੇਰਾ ਜਰਗ ਜਾਵਾਂ ਤੂੰ ਮਾਈ ਦੇ?
ਹਾਂਜੀ
ਠੀਕ ਹੈ, ਗੁਲਗੁਲੇ ਲੈ ਕੇ ਜਾਣਾ ਉਹਨਾਂ ਦੇ?
ਹਾਂਜੀ,
ਹਾਂਜੀ। ਪੜਿਆ ਹੋਇਆ?
ਥੋੜਾ ਜਿਹਾ ਪੜ੍ਹੇ।
ਚੱਲ ਪੰਜਾਬੀ ਤਾਂ ਆਉਂਦੀ ਐ। ਚੱਲ ਐਂ ਦੱਸ ਫਿਰ, ਕੱਕੇ ਦੇ ਨਾਂ ਕਿਹਦਾ ਪੈਂਦਾ?
ਹਾਂਜੀ ਹਾਂਜੀ, ਮੇਰਾ ਮੁੰਡਾ ਵਾ ਜੀ, ਕਾਲਾ ਜੀ।
ਕੀ ਨਾਂ? ਹਾਂਜੀ, ਹੋਰ
ਹੋਰ ਕਿਹਦਾ ਨਾਮ ਪੈਂਦਾ ਕੱਕੇ ਦੇ?
ਨਹੀਂ ਹੋਰ ਤਾਂ ਹੈ ਨਹੀਂ,
ਕਾਲਾ ਤਾਂ ਕੱਕੇ ਦੀ ਪੈ ਗਿਆ ਨਾ।
ਆਈ ਆਈ
ਹੋਰ ਦੱਸ ਕਿਹਦਾ ਪੈਂਦਾ? ਤੂੰ ਕੀ ਕਹਿ ਗਿਆ ਸੀ ਮੈਨੂੰ? ਓਕੇ, ਪਤਾ ਲੱਗ ਗਿਆ।
ਨਹੀਂ ਹੋਰ ਤਾਂ ਹੈ ਨਹੀਂ ਜੀ ਕੋਈ ਸਾਡਾ।
ਪੱਕੀ ਗੱਲ ਆ?
ਨਹੀਂ,
ਇਹ ਕ੍ਰਿਸ਼ਨ ਕੌਣ ਸੀ? ਇਹ ਕੱਕੇ ਦੀ ਪੈ ਗਿਆ ਓਏ।
ਕ੍ਰਿਸ਼ਨਾ, ਹਾਂਜੀ,
ਕ੍ਰਿਸ਼ਨ ਕੌਣ ਦੀ ਭਲਾ ਇਹ?
ਕ੍ਰਿਸ਼ਨ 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 ਕ੍ਰਿਸ਼ਨ।
ਐਂ ਤੂੰ ਸਾਰੀ ਦਿਹਾੜੀ ਲੰਘਾ ਲੇਗਾ।
ਨਹੀਂ, ਦਿਮਾਗ 'ਚ ਨਹੀਂ ਗੱਲ ਜੀ।
ਤੂੰ ਤਾਂ ਸੋਚਾਂ ਵਿੱਚ ਰਹਿੰਦੀ।
ਕੌਣ ਸੀ ਇਹ?
ਦਿਮਾਗ 'ਚ ਨਹੀਂ ਗੱਲ ਜੀ।
ਨਹੀਂ ਬਾਬਾ ਜੀ, ਇਹਦੇ
ਕੋਈ ਬਾਹਰੋਂ ਹੋਰ ਬੰਦਾ ਕਹਿ ਨਹੀਂ ਸਕਦੇ, ਆਪਣੇ ਪਿੰਡ 'ਚ ਤਾਂ ਹੈ ਨਹੀਂ ਘਰ।
ਕੋਈ ਤੇਰਾ ਮਿੱਤਰ ਪਿਆਰਾ ਹੋਵੇ,
ਨਹੀਂ।
ਕੋਈ ਯਾਦ ਕਰਿਆ ਕਰ ਮਾੜਾ ਮੋਟਾ।
ਹਾਂ, ਕੌਣ ਹੈ ਜੀ?
ਤੂੰ ਤਾਂ ਜਮੀ ਨਹੀਂ ਯਾਦ ਕਰਦਾ, ਤਾਂ ਬਾਬੇ ਦੀ ਦੇਖੋ ਕੀ ਗੱਲ।
ਨਹੀਂ, ਹੈ ਨਹੀਂ।
ਨਹੀਂ ਬਾਬਾ ਜੀ, ਇਹ ਕਹਿੰਦਾ ਮੈਨੂੰ ਪਤਾ ਨਹੀਂ ਹੈਗਾ। ਤੇਰੀ ਗੱਦੀ ਲਵਾਈ ਕਿਹਨੇ ਸੀਗੀ?
ਗੱਦੀ ਤਾਂ ਪਹਿਲਾਂ ਹੀ ਲੱਗੀ ਚੱਲਦੀ ਬਜ਼ੁਰਗਾਂ ਦੀ।
ਉਹ ਲਵਾਈ ਕਿੰਨੇ ਸੀ? ਕੋਈ ਆਇਆ ਸੀ ਮੇਰੇ ਵਰਗਾ?
ਨਹੀਂ।
ਬੁਲਾਇਆ ਨਹੀਂ ਤੈਨੇ?
ਤੇਰੇ ਬਾਪ ਦਾ ਗੁਰੂ ਕੌਣ ਸੀ ਓਏ?
ਬਾਪ ਦਾ ਗੁਰੂ ਨਾਗਾ ਸਾਹਿਬ ਸੀਗਾ ਜੀ, ਜਲੰਧਰ ਦਾ ਸੀਗਾ ਜੀ।
ਕਿੱਥੇ ਸੀਗਾ ਇਹ? ਜਲੰਧਰ ਦਾ ਸੀਗਾ। ਹੈਗਾ ਸੀ?
ਹਾਂਜੀ।
ਪੱਕੀ ਗੱਲ ਆ?
ਹਾਂਜੀ।
ਤੇਰਾ ਪਿਓ ਤੇਰੇ ਤੇ ਹੱਥ ਧਰ ਕੇ ਗਿਆ ਸੀਗਾ?
ਨਹੀਂ।
ਧਰ ਕੇ ਨਹੀਂ ਗਿਆ?
ਨਹੀਂ।
ਤੂੰ ਹੁਣ ਉਹ ਨਾਗੇ ਸਾਧ ਦੇ ਅੱਗੇ ਜਾਨਾ ਡੇਰੇ ਐ ਕੀ ਲੈ ਕੇ ਜਾਣਾ?
ਹਾਂਜੀ।
ਹੁਣ ਤੈਨੂੰ ਤਾਂ 100 ਦੂਏ ਲੋੜੀ ਸਮਝਾਉਣਾ ਪਊ ਭਾਈ। ਹੁਣ
ਆਹ ਲੀੜਾ ਕੱਪੜੇ ਲੈ ਕੇ ਜਾਣਾ ਜੀ।
ਹਾਂ, ਪੰਜਾਬੀ ਦੀ ਪੰਜਾਬੀ।
ਲੀੜੇ ਕੱਪੜੇ ਲੈ ਕੇ ਆਇਆ, ਕਿਹੋ ਜਿਹੇ ਲੀੜੇ ਕੱਪੜੇ ਲੈ ਕੇ ਜਾਣਾ? ਪਹਿਲੀ ਗੱਲ ਤੈਨੂੰ ਬੋਲਣ ਦੀ ਅਕਲ ਨਹੀਂ ਕੰਜਰ ਦਿਆ, ਤੂੰ ਇਹੋ ਜਿਹਾ ਸਾਧ ਨੂੰ ਮੰਨਦਾ ਹੋਵੇਂਗਾ ਹੈ?
ਸਾਧ ਰੰਗ, ਸਾਧ ਰੰਗੇ, ਸਾਧ ਰੰਗੇ ਕੱਪੜੇ ਜੀ, ਬਾਬਾ ਕਰਦਾ ਸੀ।
ਤੂੰ ਐ ਕਹੇ ਬਾਬਾ ਜੀ ਦਾ ਚੋਲਾ ਲੈ ਕੇ ਜਾਣਾ, ਕਹਿੰਦਾ ਲੀੜੇ ਕੱਪੜੇ।
ਲੀੜੇ ਕੱਪੜੇ ਸਾਰੇ, ਸਾਰੇ ਕੱਪੜੇ ਹੁੰਦੇ ਜੀ ਟੋਟਲ, ਸਾਰੇ ਕੱਪੜੇ ਟੋਟਲ, ਪਰਨਾ ਪੁਰਨਾ ਸਾਰੇ,
ਸ਼ਾਬਾਸ਼ ਏ ਤੇਰੇ ਇਹੋ ਜਿਹੇ ਦੇ ਹੈ।
ਉਹ ਸਾਰਾ ਕੁਝ ਹੋਊਗਾ ਵਿੱਚ ਹੀ ਉਹਦੇ।
ਸਾਰੇ ਕੱਪੜੇ। ਹਾਂਜੀ।
ਤੂੰ ਸਿੱਧਾ ਕਹਿ, ਕਦੇ ਵੀ ਤੈਨੂੰ ਕੋਈ ਪੁੱਛੇ ਨਾ ਐ ਕਹਿਣਾਗਾ ਵੀ ਬਾਬਾ ਜੀ ਚੋਲਾ ਲੀੜੇ ਕੱਪੜੇ ਕਿਹੜਾ, ਉਹ ਕਿਹੜਾ ਬੰਦਾ ਦੀ ਕੰਜਰ ਦੇ ਵੀ ਲੀੜੇ ਕੱਪੜੇ ਤੁਸੀਂ ਦੇ ਆਏ ਉਹਨੂੰ, ਤੇ ਨਾਲੇ ਉਹ ਕਿਹੜਾ ਜਨਾਨੀ ਦੀ ਵੀ ਤੂੰ ਲੀੜੇ ਕੱਪੜੇ ਦੇ ਆਇਆ ਉਹਨੂੰ ਓਏ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਨਾ? ਕਦੇ ਇੱਜ਼ਤ ਨਾਲ, ਠੀਕ ਹੈ ਨਾ?
ਠੀਕ ਹੈ ਜੀ।
ਹਾਂ, ਤੇਰੇ ਪਿਓ ਦਾ ਵੀ ਅਵੈੜਾ ਸੁਭਾਅ ਸੀਗਾ, ਠੀਕ ਹੈ?
ਹਾਂਜੀ।
ਉਹ ਸਾਧ ਦਾ ਵੀ ਅਵੈੜਾ ਸੁਭਾਅ ਸੀਗਾ, ਠੀਕ ਹੈ?
ਹਾਂਜੀ।
ਤੇਰੇ ਕੁੰਡੀ ਪਰਖੇ ਕੋਟਲੇ ਪੀਰ ਨੇ, ਠੀਕ ਹੈ?
ਹਾਂਜੀ।
ਨਾ ਆਰ ਦਾ ਨਾ ਪਾਰ ਦਾ, ਵਿਚਾਲੇ ਅੜ ਕੇ ਖੜਾਤਾ ਤੈਨੂੰ, ਠੀਕ ਹੈ?
ਹਾਂਜੀ। ਹਾਂਜੀ।
ਤੁਹਾਡੇ ਕਮਰੇ ਦੇ ਵਿੱਚ ਤੇੜ ਕਿੱਥੇ ਆ ਰਹੀ ਹੈ ਬਾਈ ਜੀ ਇਹ?
ਜਿੱਥੇ ਅਸੀਂ ਪੈਂਦੇ ਹੁੰਦੇ ਜੀ, ਉੱਥੇ ਹੀ ਆ, ਸਿੱਧੀ ਹੈ ਜੀ।
ਜਿੱਥੇ ਤੁਸੀਂ ਪੈਨੇ ਉੱਥੇ ਐਨ ਜਮਾ ਸਿੱਧੀ ਆ ਨੱਕ ਦੀ ਸੇਧ ਕਹਿ ਫਿਰ।
ਹਾਂਜੀ।
ਠੀਕ ਆ, ਹੱਕ ਤੇਰਾ।
ਆਇਆ
ਤੁਹਾਡੇ ਇਹ ਘੋਲ ਕੌਣ ਕਰਦਾ ਸੀ ਯਾਰ?
ਘੁਲਦਾ ਕੌਣ ਸੀ ਤੁਹਾਡੇ? ਭਲਵਾਨ ਕੌਣ ਸੀ?
ਨਹੀਂ, ਸਾਡੇ ਤਾਂ ਕੋਈ ਨਹੀਂ ਸੀਗਾ ਜੀ।
ਤੁਹਾਡੇ ਘੋਲ ਕੌਣ ਕਰਦਾ ਸੀਗਾ?
ਤੈਨੂੰ ਹੀ ਘੁਲਦਾ ਹੋਵੇ, ਕਿਉਂ ਘੁਲੂਗਾ ਨਾ ਤੇਰੇ ਵਾਂਗੂ। ਚੱਲ ਕਿਉਂ ਕੱਦੂ ਹੀ ਭੈਣ।
ਚਾਹੇ ਕਬੱਡੀ ਖੇਡਦਾ ਹੋਵੇ।
ਆਹੋ।
ਨਹੀਂ, ਸਾਡੇ ਨਹੀਂ ਸੀਗਾ ਜੀ ਕੋਈ।
ਨਹੀਂ ਬਾਬਾ ਜੀ, ਨਾ ਬਾਈ, ਇਹ ਤਾਂ ਗੱਲ ਹੀ ਨਹੀਂ ਹੋ ਸਕਦੀ। ਪਰ ਸਾਧ ਬੜਾ ਸ਼ੌਕੀਨ ਸੀ ਓਏ ਬੰਦੇ ਘਲਾਉਣ ਚ।
ਇਹ ਕਰਵਾਉਂਦੇ ਹੋਣਗੇ ਜੀ, ਇਹਨਾਂ ਕੋਲੇ ਹੋਊ ਕੋਈ ਜੀ।
ਸਾਧ ਤੂੰ ਨਹੀਂ ਘੁਲਿਆ?
ਤੂੰ ਕਹਿੰਦੀ ਕੋਲ ਦੀ ਉਮਰ ਆ ਯਾਰ, ਕਮਾਲ ਕਰੀ ਜਾਂਦਾ।
ਪਹਿਲਾਂ ਤਾਂ ਘੁਲੇ ਹੋਊ ਜੀ।
ਉਹ ਬਾਬਾ ਦੀ ਜਿਹੜਾ ਤੁਹਾਡੇ ਬਜ਼ੁਰਗ ਤੇਰੇ ਡੈਡੀ ਦਾ ਗੁਰੂ ਸੀਗਾ, ਠੀਕ ਹੈ, ਉਹ ਘੋਲ ਘੂਲ ਵੀ ਕਰਾਉਂਦਾ ਸੀਗਾ।
ਹਾਂਜੀ ਹਾਂਜੀ। ਪਤਾ ਨਹੀਂ ਮੈਨੂੰ ਤਾਂ, ਮੇਰੀ ਸੁਰਤ ਨਹੀਂ ਪਹਿਲਾਂ। ਛੋਟੇ ਸੀ ਸਾਡੇ ਬਜ਼ੁਰਗ।
ਯਾਰ ਤੁਸੀਂ ਨੂੰ ਭਰਾ, ਤੁਸੀਂ ਡੇਰੇ 'ਚ ਜਾਂਦੇ ਹੋ, ਤੁਹਾਨੂੰ ਇੰਨਾ ਵੀ ਨਹੀਂ ਪਤਾ ਯਾਰ।
ਪਤਾ ਤਾਂ ਹੋਊ ਹੀ ਮਾੜਾ ਮੋਟਾ।
ਪਤਾ ਕੀ ਗੱਲ ਸੀ, ਅਸੀਂ ਛੋਟੇ ਛੋਟੇ ਜਦੋਂ ਸਾਡਾ ਬਜ਼ੁਰਗ ਘਰੇ ਕਰ ਗਏ।
ਹੁਣ ਤਾਂ ਜਾਣਾ।
ਹੁਣ ਤੈਨੂੰ ਵੱਡਾ ਹੋ ਗਿਆ, ਹੁਣ ਤੂੰ ਡੇਰੇ ਗਿਆ, ਹੁਣ ਉੱਥੇ ਹੁੰਦੇ ਨੇ
ਹਾਂਜੀ, ਜਾਣਾ ਹੁੰਦਾ ਜੀ। ਹੁਣ ਤਾਂ ਉਹ ਮਤਲਬ ਸੰਗਤ ਹੀ ਲੱਗ ਜਾਂਦੀ, ਜਿਵੇਂ ਭੰਡਾਰੇ ਕਰ ਦਿੰਦੇ, ਭੰਡਾਰਾ ਕਰ ਦਿੰਦੇ।
ਮੇਲਾ ਕਹਿ ਲਓ, ਚੱਲ ਗੱਲ ਮੁਕਾਓ ਪਹਿਲਾਂ
ਮੇਲਾ। ਹਾਂਜੀ ਹਾਂਜੀ, ਬਸ। ਹੂੰ।
ਮੇਲਾ ਕਰਾਇਆ ਉੱਥੇ ਕੋਈ ਮੇਲੇ ਦੇ ਵਿੱਚ ਕੋਈ ਘੋਲ ਘੂਲ ਕਰਾਉਂਦੇ ਨੇ ਬਾਬਾ ਜੀ?
ਨਹੀਂ ਨਾ।
ਬਿਲਕੁਲ ਨਹੀਂ। ਨਹੀਂ ਬਾਬਾ ਜੀ, ਗੱਦੀ ਤੇਰੀ ਚੱਲ ਪਊਗੀ, ਠੀਕ ਹੈ?
ਹਾਂਜੀ।
ਮੁੱਢ ਤੇਰਾ ਪਿਓ ਫੜਦਾ ਕਿ ਗੱਦੀ ਦੇ ਵਿੱਚ, ਠੀਕ ਹੈ?
ਹਾਂਜੀ।
ਇੱਕ ਤੁਹਾਡੇ ਆਪਦਾ ਸਾਧ ਹੈ ਇਹ, ਠੀਕ ਹੈ?
ਹਾਂਜੀ।
ਇਹਦਾ ਕੀ ਦਿੰਦਾ?
ਕਿਹਦੇ ਵੀ ਲੀੜੇ ਕੱਪੜੇ ਦਿੰਦਾ?
ਨਹੀਂ, ਦੇਖ ਲਾ ਦੇ।
ਸ਼ੁਕਰ ਐ ਤਾਂ ਕਹਿੰਦਾ ਓਏ। ਉਹ ਚੋਲਾ ਦਿੰਦਾ ਇਹਦਾ?
ਨਹੀਂ ਜੀ, ਦਿੱਤਾ ਨਹੀਂ ਕਦੇ।
ਹੈ?
ਨਾ।
ਪਹਿਲਾਂ ਇਹਨੂੰ ਮੰਨ, ਫੇਰ ਦੇਖ ਤੇਰੀ ਗੱਦੀ ਚੱਲਦੀ।
ਠੀਕ ਹੈ ਜੀ।
ਪਹਿਲਾਂ ਤੂੰ ਗੁਰੂ ਵਾਲਾ ਬਣਾ।
ਵਾਹ ਜੀ ਵਾਹ, ਮੇਨ ਗੱਲ ਤਾਂ ਇਹ ਹੈ ਯਾਰ।
ਮੇਨ ਗੱਲ ਇੱਥੇ ਮੁੱਕਦੀ ਆ ਕਿ ਜੇ ਗੁਰੂ ਵਾਲਾ ਬਣ ਗਿਆ, ਤੈਨੂੰ ਆਲਾ ਬੋਲਣ ਦੀ ਅਕਲ ਸਿਖਾਊਗਾ, ਤੈਨੂੰ ਬੈਠਣਾ ਸਿਖਾਊਗਾ, ਤੈਨੂੰ ਖੜਨਾ ਸਿਖਾਊਗਾ।
ਠੀਕ ਹੈ ਜੀ। ਠੀਕ ਹੈ ਜੀ।
ਤੂੰ ਤਾਂ ਐ ਖੜਾ ਰਹਿਣਾ। ਇੱਕ ਤਾਂ ਐ ਖੜਨਾ ਬੰਦ ਕਰ ਭਾਈ ਬਣ ਕੇ ਕੱਲ੍ਹ ਨਾਲ, ਠੀਕ ਹੈ?
ਠੀਕ ਹੈ ਜੀ।
ਤੂੰ ਚੇਲਾ ਹੈ ਯਾਰ, ਠੀਕ ਹੈ? ਤੇ ਦੂਜੀ ਗੱਲ ਮੈਨੂੰ ਐਂ ਦੱਸ, ਠੀਕ ਹੈ ਜੀ, ਇਹ ਗੱਦੀ ਤੇ ਰੌਲਾ ਕਿਹਦਾ ਪੈ ਗਿਆ ਸੀਗਾ? ਤੇਰੇ ਪਿਓ ਹੁੰਦੇ ਪਿਆ ਸੀਗਾ, ਤੇਰੇ ਹੁੰਦੇ ਪਿਆ ਸੀਗਾ?
ਬੋਲ ਬਾਈ।
ਮੇਰੇ ਉੱਤੇ ਤਾਂ ਪਿਆ ਨਹੀਂ ਕੋਈ।
ਤੇਰੇ ਪਿਓ ਹੁੰਦੇ ਪਿਆ ਹੋਵੇ ਫਿਰ ਮੇਰੇ ਉੱਪਰ ਚੜਾ ਤੈਨੂੰ ਭਾਈ ਬਣ ਕੇ ਇੱਥੇ ਰੱਖ ਦੇ ਬਸ, ਕੋਈ ਚੱਕਰ ਨਹੀਂ। ਹਾਂਜੀ,
ਉਹਦਾ ਨਹੀਂ ਮੈਨੂੰ ਪਤਾ ਜੀ, ਅਸੀਂ ਛੋਟੇ ਹੀ ਉਦੋਂ, ਉਹਦਾ ਨਹੀਂ ਮੈਨੂੰ ਪਤਾ।
ਤੈਨੂੰ ਪਤਾ ਨਹੀਂ ਹੈਗਾ।
ਨਹੀਂ।
ਦੇਖ, ਤੇਰਾ ਬੁੜਾ ਹੈਗਾ ਸੀਗਾ ਜਿਹੜਾ ਫੁੱਲ ਆਲ ਨੂੰ ਗਾਲ ਕੱਢ ਕੇ ਬੋਲਦਾ ਸੀਗਾ, ਸਹੀ ਹੈ?
ਹਾਂਜੀ। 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 ਹਾਂਜੀ।
ਓਕੇ ਆ, ਠੀਕ ਹੈ। ਤੇਥੋਂ ਗੱਦੀ ਚੱਲੀ ਨਹੀਂ ਹੈਗੀ।
ਹਾਂਜੀ।
ਤੇਰਾ ਬਾਪੂ ਕੋਟਲੇ ਪੀਰ ਨੂੰ ਮੰਨਦਾ ਸੀਗਾ
ਆਪਾਂ ਨੇ ਵੀ ਜਾਣਾ
ਹਾਂਜੀ।
ਹੈ, ਪਰ ਤੂੰ ਉਹਦੇ ਤਰੀਕੇ ਦੇ ਭਰਾ ਚੱਲਿਆ ਨਹੀਂ ਹੈਗਾ, ਠੀਕ ਹੈ ਨਾ?
ਨਹੀਂ ਹੁੰਦੇ ਨੇ
ਤੂੰ ਲਹਿਰ ਲਾ ਕੇ ਪੁੱਛ ਕੱਢ ਦਿੰਦਾ ਕਿ ਬਹਿ ਕੇ ਦੱਸ ਦਿੰਦਾ?
ਬਸ ਤੁਰ ਫਿਰ ਕੇ, ਤੁਰ ਫਿਰ ਕੇ ਲਹਿਰ ਲਾ ਕੇ ਗੇੜੇ ਦੇ ਕੇ।
ਗੇੜੇ ਦੇ ਕੇ ਜੀ ਐ।
ਇਹਨੂੰ ਘੁਮਾਉਣਾ ਨਾ ਕਹੀਂ ਗੇੜੇ ਕੱਢ ਕੇ, ਗੇੜੇ ਕੱਢ ਕੇ ਦੱਸ ਦਿੰਦਾ ਹੈਗਾ, ਠੀਕ ਹੈ।
ਨਹੀਂ, ਗੇੜੇ ਕੱਢ ਕੇ ਜੀ।
ਤੇਰੀ ਲਹਿਰ ਸਹੀ ਨਹੀਂ ਭਰਾ, ਠੀਕ ਹੈ ਨਾ?
ਹਾਂਜੀ।
ਹਾਂਜੀ। ਸਰਬਜੀਤ ਕੌਣ ਹੈ? ਉਹ ਵੀ ਨਹੀਂ ਪਤਾ
ਸਾਡੇ ਤਾਂ ਹੈ ਨਹੀਂ ਜੀ।
ਹੈ। ਮੈਂ ਪਹਿਲੇ ਹੀ ਕਹਿੰਦਾ ਵੀ ਤੈਨੂੰ ਪਤਾ ਨਹੀਂ ਹੈਗਾ। ਪਾਦੇ ਸਰਬਜੀਤ ਕੌਣ ਹੈ ਇਹ?
ਨਹੀਂ, ਸਾਡੇ ਕੋਈ ਨਹੀਂ।
ਨਹੀਂ ਬਾਬਾ ਜੀ, ਇਹਨਾਂ ਦੇ ਹੈ ਨਹੀਂਗਾ। ਤੂੰ ਕਿਸੇ ਚੇਲੇ ਤੋਂ ਸੈਟਿੰਗ ਵੀ ਕਰਾਈ ਤੀ ਇਹ?
ਕਰੀ ਨਹੀਂ ਕਿਸੇ ਨੇ ਜੀ।
ਉਹ ਕਰਾਈ ਸੀ,
ਆਇਆ ਹੋਊ ਕੋਈ
ਕਿਹਾ ਤਾਂ ਸੀਗਾ ਜੀ, ਕਰੀ ਨਹੀਂ ਕਿਸੇ ਨੇ ਪਰ।
ਤੇਰੇ ਘਰੇ ਆਇਆ ਸੀ?
ਹਾਂਜੀ।
ਫਿਰ ਹੋਰ ਕਿਉਂ ਦਾ ਇੰਨਾ ਟਾਈਮ ਦਾ ਕਹੀ ਜਾਂਦਾ।
ਆਹੋ ਆਈ ਕਰੀ ਨਹੀਂ ਪਰ।
ਬਾਬਾ ਜੀ, ਇਹ ਬੰਦਾ ਸਲੀਮ ਆ ਜੀ ਦੂਸਰਾ ਆਪਣਾ।
ਤੂੰ ਤਾਂ ਕਹਿੰਦਾ ਹਾਏ ਹਾਏ।
ਆਇਆ ਸੀ,
ਆਇਆ ਸੀਗਾ ਜੀ, ਕਰੀ ਨਹੀਂ ਪਰ।
ਕਰੀ ਨੇ ਕੀ ਕੀਤਾ ਸੀ ਉਹਨੇ?
ਕਰੀ ਨਹੀਂ ਸੈਟਿੰਗ। ਕਹਿੰਦੇ ਬਸ ਤੇਰਾ ਭਰਾ ਹੀ ਆ ਮੈਂ, ਜਿਹੜਾ ਕੋ ਮਰਜ਼ੀ ਪੁੱਛ ਲਈ, ਵੀ ਮੈਂ ਕਰ ਨਹੀਂ ਸਕਦਾ ਕੁਛ।
ਹੈਂ?
ਕਹਿੰਦੇ ਭਰਾ ਹੀ ਆ ਤੇਰਾ, ਵੀ ਜੋ ਮਰਜ਼ੀ ਪੁੱਛ ਲਈ, ਮੈਂ ਕਰ ਨਹੀਂ ਸਕਦਾ ਕੁਛ। ਕਰਕੇ ਨਹੀਂ ਗਿਆ ਕੁਛ ਜਣੀ।
ਸਮਝੀ ਨਹੀਂ ਮੈਨੂੰ ਗੱਲ ਬਾਈ ਇਹ, ਮੈਨੂੰ ਗੱਲ ਹੀ ਨਹੀਂ ਸਮਝ ਆਈ ਇਹਦੀ।
ਕਹਿੰਦਾ ਕੀ ਕਹਿੰਦਾ ਦੁਬਾਰਾ ਦੱਸ।
ਉਹ ਕਹਿੰਦਾ ਮੈਂ ਤੇਰਾ ਭਰਾ ਵਾਂ, ਜਿਹੜਾ ਕੋ ਮਰਜ਼ੀ ਪੁੱਛ ਲਈ,
ਹਾਂ,
ਅੱਛਾ
ਬਈ ਮੈਂ ਕਰ ਨਹੀਂ ਸਕਦਾ ਕੁਛ, ਬਈ ਪਾਵਰ ਵੱਧ ਆ।
ਇੱਥੋਂ ਪੁੱਛ ਲਈ, ਕਹਿੰਦਾ ਵੀ ਤੇਰਾ ਨਹੀਂ ਕੁਛ ਕਰ ਸਕਦਾ ਮੈਂ।
ਅੱਛਾ, ਕਹਿੰਦਾ ਗੱਦੀ ਦੀ ਪਾਵਰ ਜ਼ਿਆਦਾ ਆ ਵੀ ਮੈਂ ਕੁਝ ਨਹੀਂ ਕਰ ਸਕਦਾ।
ਵੀ ਉਹ ਪੁੱਛ ਜਿਹੜਾ ਕੋ ਪੁੱਛਣਾ ਉਹ ਤੋਂ।
ਫਿਰ ਜਦੋਂ ਤੈਨੂੰ ਪੁੱਛਣ ਦਾ ਕੀ ਫਾਇਦਾ? ਕਹਿੰਦੇ ਜਦੋਂ ਕਹਿੰਦੇ ਪਾਵਰ ਹੀ ਵੱਧ ਆ, ਫਿਰ ਤੂੰ ਕੀ ਦੱਸੇਂਗਾ ਭਰਾਵਾ?
ਜਦੋਂ ਤੁਰ ਕੇ ਚੱਲ ਚੱਲਦਾ ਬਈ।
ਠੀਕ ਹੈ ਨਾ?
ਠੀਕ ਹੈ ਜੀ।
ਤੁਹਾਡੇ ਕੋਈ ਚੱਕਰ ਨਹੀਂ ਹੈਗਾ। ਤੇਰਾ ਬਾਪੂ ਆ ਜਿਹੜਾ ਉਲਝਿਆ ਹੋਇਆ, ਇਹਨੂੰ ਸੈੱਟ ਕਰ ਲੈ, ਤੇਰਾ ਭੜਕ ਦਾ ਕੰਮ ਸਹੀ ਹੋ ਜਾਊਗਾ। ਕਿ ਤੁਹਾਡਾ ਜਿਹੜਾ ਆਪਦਾ ਸਾਦਾ ਉਹਨੇ ਕੁੰਡੀ ਮਾਰ ਕੇ ਸਹੀ ਹੋ ਗਿਆ, ਤੇਰੀ ਗੱਦੀ ਚੱਲ ਪਊਗੀ।
ਬਾਈ।
ਠੀਕ ਹੈ।
ਚੱਲੂ ਤਾਂ ਜੇ ਤੂੰ ਗੁਰੂ ਵਾਲਾ ਬਣੇਗਾ,
ਠੀਕ ਹੈ ਜੀ।
ਠੀਕ ਹੈ ਨਾ?
ਐ ਹੱਲ ਨਹੀਂ ਹੈਗਾ। ਅੱਧੋ ਬਾਅਦ ਮਹੀਨਾ ਚੱਲ ਪੂਗੀ ਐ।
ਠੀਕ ਹੈ।
ਪੰਨੇ ਬਾਈ, ਉਦੋਂ ਬਾਅਦ ਫੇਰ ਕੰਮ ਖਰਾਬ ਹੋਊਗਾ ਇਹਦਾ ਬਾਈ ਦਾ।
ਬਾਈ।
ਹਾਂਜੀ।
ਠੀਕ ਹੈ, ਪਹਿਲਾਂ ਤਾਂ ਗੁਰੂ ਵਾਲਾ ਬਣ ਲੈ, ਫਿਰ ਜਾ ਕੇ ਤੇਰਾ ਹੱਲ ਹੋਊਗਾ ਬਾਈ।
ਪੱਕਾ ਬੰਨ ਸੁੱਭ ਕਰਾ ਦਾ।
ਆਦਾ ਪੱਕਾ ਬੰਨ ਸੁੱਭ ਕਰਾ। ਮੈਂ ਤੈਨੂੰ ਇਹ ਨਹੀਂ ਕਹਿੰਦਾ ਵੀ ਤੂੰ ਮੈਥੋਂ ਕਰਾ, ਜਦੋਂ ਮਰਜ਼ੀ ਕਰਾ, ਜਿੱਥੇ ਤੇਰਾ ਪੁੱਗਦਾਗਾ।
ਧੱਕੇ ਖਾਂਦੇ ਦਾ ਨਾ ਟਾਈਮ ਹੋ ਗਿਆ ਬਾਬਾ ਹੁਣ ਤੈਨੂੰ।
ਠੀਕ ਹੈ ਨਾ? ਫਿਰ ਜਾ ਕੇ ਤੁਹਾਡਾ ਕੰਮ ਉਹ ਵੀ ਪੁੱਛ ਲੈਣਾ ਬਾਪੂ। ਕਹਿੰਦਾ ਐ ਪੁੱਛ ਬਾਬਾ, ਕਹਿੰਦਾ ਵੀ ਤੁਹਾਡੇ ਸਰਕਾਰੀ ਡਿਊਟੀ ਕੌਣ ਕਰਦਾ ਸੀਗਾ?
ਚਾਚੇ ਦਾ ਮੁੰਡਾ ਕਰਦਾ ਸੀ।
ਕਾਹਦੀ ਕਰਦਾ ਸੀ?
ਫੌਜ 'ਚ ਸੀਗਾ ਜੀ।
ਹਾਂਜੀ, ਹੋਰ?
ਨਹੀਂ, ਹੋਰ ਤਾਂ ਕਿਸੇ ਨਹੀਂ।
ਨਹੀਂ ਬਾਬਾ ਜੀ, ਕੱਲਾ ਫੌਜ 'ਚ ਕਰਦਾ ਸੀਗਾ। ਤੇਰੇ ਸਕੇ ਚਾਚੇ ਦਾ ਮੁੰਡਾ ਸੀ ਇਹ?
ਹਾਂਜੀ।
ਹਾਂਜੀ ਬਾਬਾ ਜੀ। ਇਹ ਤੇਰੇ ਨਿੰਮ ਕਿੱਥੇ ਮੱਥੇ ਲੱਗਦੀ ਆ ਓਏ?
ਪਤਾ ਤੇਰੇ ਦਰਾਂ ਦੇ ਉੱਤੇ।
ਨਾ ਮੈਂ ਟੋਭੇ ਦੇ ਸਾਹਮਣੇ।
ਤੁਹਾਡੇ ਲਵੇ ਆ ਟੋਬਾ?
ਹਾਂਜੀ।
ਤੇਰੇ ਮੱਥੇ ਲੱਗਦੀ ਆ?
ਹਾਂਜੀ।
ਤੂੰ ਜਾ ਕੇ ਖੜਦਾ ਉੱਥੇ ਕਿਉਂ ਮੱਥੇ ਲੱਗਦੀ ਆ?
ਨਹੀਂ ਹੋਈ, ਸਾਡੇ ਦਰਾਂ ਮੂਹਰੇ ਦੇ ਪੰਦੀ ਸਾਹਮਣੇ।
ਤੁਹਾਡੇ ਦਰਾਂ ਦੇ
ਮੂਹਰੇ ਦੀ ਪੰਦੀ।
ਸਾਹਮਣੇ ਦੀਦੀ ਆਈ ਕਹਿੰਦਾ।
ਸਾਹਮਣੇ ਦੀ।
ਬੋਲੀ ਹੋਰ ਆ ਭਾਈ ਇਹਨਾਂ ਦੀ ਹਨੇ।
ਚਮਕੀਲਾ ਜੀ, ਇਹ ਚਮਕੀਲਾ।
ਠੀਕ ਹੈ, ਤੁਹਾਡੇ ਦਰਾਂ ਦੇ ਸਾਹਮਣੇ ਦੀਂਦੀ ਹੈ।
ਹਾਂਜੀ।
ਸਹੀ ਹੈ, ਓਕੇ ਆ। ਹਾਂਜੀ ਬਾਬਾ ਜੀ। ਇੱਕ ਨਾ ਐ ਨਹੀਂ ਬੋਲਣਾ ਹੈਗਾ ਜੀ। ਤੇਥੋਂ ਬਿਨਾ ਰੰਗ ਹੋਰ ਕਿਤੇ ਬਣਦਾ ਇਹ?
ਹੋਰ ਤਾਂ ਕਿਸੇ ਤੇ ਨਹੀਂ ਬਣਦਾ ਜੀ।
ਤੇਥੋਂ ਬਿਨਾ ਰੰਗ ਤੁਹਾਡੇ ਹੋਰ ਕਿਤੇ ਬਣਦਾ?
ਨਹੀਂ, ਕਿਸੇ ਤੇ ਨਹੀਂ।
ਤੇਥੋਂ ਬਿਨਾ ਹੋਰ ਰੰਗ ਕਿਹਦੇ ਬਣਦਾ ਇਹ?
ਜਦ ਕਰ
ਤੋੜ ਵਾਸੀਆਂ ਲੱਗਦੀਆਂ ਹੋਣ ਰੰਗ।
ਲੈ ਤੋੜ ਵਾਸਿਆਂ ਨੂੰ ਗੱਲ ਕਹੀ ਸੱਚ ਹੁੰਦੀ ਹੈ।
ਕੱਲ ਨਹੀਂ ਸੱਚ ਹੋਣੀ।
ਚਾਹੇ ਸੁਪਨੇ 'ਚ ਹੀ ਕਹਿ ਦਿੰਦਾ ਹੋਵੇ।
ਜਾਂ ਤੁਹਾਡੇ ਘਰ ਦਿਆਂ ਦੀ, ਹੋਰ ਕਿਹਦੀ ਹੋਊ?
ਉਹ ਬਾਈ।
ਜਾਂ ਤੁਹਾਡੇ ਘਰ ਦੇ ਹੋਣ ਜਾਂ ਮੰਮੀ ਹੋਣੀ ਤੁਹਾਡੀ, ਕੋਈ ਵੀ ਹੋਵੇ।
ਬੀਬੀ ਸਾਡੀ ਤੁਹਾਡੇ ਤੋਂ ਹੋਊਗੀ ਡੈਡੀ।
ਨਹੀਂ, ਬੇਬੇ ਨਹੀਂ ਹੈਗੀ ਤੁਹਾਡੀ।
ਹੋਰ ਹੋਊ ਕੋਈ?
ਬੇਬੇ ਤਾਂ ਤੁਹਾਡੀ ਗੱਦੀ ਚੱਲੂਗੀ, ਮੈਂ ਦੱਸੂ ਵੀ ਕੀ ਲੱਗੂ ਦਾ ਆ। ਹੋਰ ਦੱਸ ਭਾਈ ਬਣ ਕੇ।
ਨਹੀਂ, ਹੋਰ ਕੋਈ ਨਹੀਂ ਜੀ।
ਨਹੀਂ ਬਾਬਾ ਜੀ, ਹੈ ਨਹੀਂ ਗੀ। ਸੁਬਹ ਇੱਕ ਇਹ ਗੱਲ ਤੇਰੇ ਘਰ ਵਾਲੇ ਦੀ ਵੀ ਸੱਚ ਹੋ ਜਾਂਦੀ ਹੈ ਓਏ।
ਆ ਕਦੇ ਕਦੇ ਹੋ ਜਾਂਦੀ।
ਕੀ ਕਹਾਂ ਹੁਣ ਤੈਨੂੰ ਮੈਂ ਯਾਰ,
ਫਿਰ ਹੋਰ ਕੀ ਮਗਰ ਕੀ ਰਹਿ ਗਿਆ, ਤੈਨੂੰ ਪੁੱਛੀ ਜਾਂਦੇ ਆ।
ਤੈਨੂੰ ਕਹੀ ਤਾਂ ਜਾਂਦਾ ਤੀ ਓਏ।
ਕੰਨੇ ਦੀ ਗੱਲ ਸਹੀ ਹੈ।
ਜੈ ਮਾਤਾ ਦੀ, ਜੈ ਮਾਤਾ ਦੀ।
ਹੁੰਦੀ ਹੈ ਨਾ?
ਹਾਂਜੀ, ਕਦੇ ਕਦੇ।
ਸਹੀ ਹੈ ਭਰਾ। ਹਾਂਜੀ ਬਾਬਾ ਜੀ, ਹੁੰਦੀ ਆ। ਗੱਦੀ ਦੇ ਵਿੱਚ ਤੁਹਾਡੇ ਵਿਘਨ ਪਿਆ ਹੋਇਆ, ਆਪਦੀ ਗੱਦੀ ਦੀ ਕਰਾ ਲਾ ਸੈਟਿੰਗ, ਤੇਰਾ ਕੰਮ ਸਹੀ ਹੋ ਜੂ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਤੇਰੀ ਗੱਦੀ ਚੱਲੂ, ਤੇਰੀ ਸੰਗਤ ਚੱਲੂ।
ਹਾਂ, ਤੂੰ ਵੀ
ਠੀਕ ਹੈ ਜੀ।
ਠੀਕ ਹੈ, ਤੂੰ ਵੀ ਚੱਲੇਗਾ।
ਚੱਲੇਗਾ।
ਠੀਕ ਹੈ ਜੀ।
ਠੀਕ ਹੈ, ਬਾਬਾ ਕਿਰਪਾ ਕਰ ਦੂਗਾ। ਬਸ ਆਹ ਕੰਮ ਕਰਨਾ ਤੈਂ, ਤੇਰੀ ਵੀਡੀਓ ਬਣ ਲੱਗ।
ਠੀਕ ਹੈ ਜੀ। ਠੀਕ ਹੈ ਜੀ।
ਤੁਰ ਫਿਰ ਕੇ ਪੁੱਛਿਆ ਕੱਢਦਾ ਨਾ ਕੱਢਦਾ ਨਹੀਂ ਹੈਗਾ।
ਹਾਂਜੀ, ਕੱਢ ਦੋ ਨਾ ਜੀ, ਕੱਢ ਦੋ।
ਹੁਣ ਕਢਾ ਕੇ ਦੇਖਾਂਗੇ ਨਾ, ਫੇਰ ਤੈਨੂੰ ਤਾਂ ਬਣਾਵਾਂਗੇ ਚੇਲਾ, ਐ ਥੋੜੀ ਬਣਾਵਾਂਗੇ।
ਤੇਰਾ ਡੈਮੋ ਵੀ ਦੇਖਾਂਗੇ ਕਰਕੇ।
ਤੇਰਾ ਡੈਮੋ ਦੇਖਾਂਗੇ ਅਸੀਂ।
ਠੀਕ ਹੈ ਜੀ।
ਜੇ ਤੇਰਾ ਡੈਮੋ ਦੇਖਾਂਗੇ ਫੇਰ ਹੀ ਤੈਨੂੰ ਚੇਲਾ ਬਣਾਵਾਂਗੇ, ਕੀ ਫਾਇਦਾ ਹੈਗਾ। ਪਰ ਇੱਕ ਤੈਨੂੰ ਗੱਲ ਕਹਿਣਾ, ਇੰਨੇ ਬੰਦੇ ਸੁਣਦੇ ਰਹੇਗੇ, ਤੇਰੀ ਗੱਦੀ ਵੀ ਚਲਾ ਦੂੰਗਾ, ਤੈਨੂੰ ਚੇਲਾ ਵੀ ਬਣਾਉਂਗਾ, ਜੇ ਸਹੀ ਢੰਗ ਨਾਲ ਚੱਲੇਗਾ।
ਠੀਕ ਹੈ।
ਧੰਨਵਾਦ।
ਜੇ ਤੂੰ ਆਈ ਸੁਸਤ ਜਿਹਾ ਰਿਹਾ ਫੇਰ ਨਹੀਂ।
ਠੀਕ ਹੈ ਜੀ।
ਸਮਝ ਗਿਆ ਨਾ? ਪੂਰਾ ਐਨ ਕਾਇਮ ਹੋਇਆ ਕਰ।
ਠੀਕ ਹੈ।
ਠੀਕ ਹੈ, ਹੁਣ ਐਂ ਦੱਸ ਦੇ ਫਿਰ ਕਾਇਮ ਕੌਣ ਹੁੰਦਾ ਤੁਹਾਡੇ?
ਮੈਂ ਹੀ ਹੁੰਦਾ ਜੀ।
ਹੈ
ਮੈਂ ਹੀ
ਤਕੜਾ ਮੁੰਜਰਾ ਤਕੜਾ ਬਾਬਾ।
ਕਾਹਦੇ ਨਾਲ ਆ?
ਚਮਚਾ ਲਾ ਲਈਏ ਜੀ।
ਹੈ ਮਾਂ ਦਾ ਤੂੰ ਨਹੀਂ ਲਾਉਂਦਾ ਓਏ, ਤੂੰ ਤਾਂ ਝੂਠ ਬੋਲ ਰਿਹਾ ਮੇਰਾ ਸਾਲਕਣਿਆ।
ਮਾਲ ਦਾ ਚਮਚਾ ਲਾਈਏ। ਨਹੀਂ, ਮੈਂ ਹੀ ਲਾਉਂਦਾ।
ਜੇ ਤੂੰ ਚਮਚਾ ਲਾਉਂਦਾ ਤੂੰ ਐ ਨਹੀਂ ਬੋਲਦਾ ਸੀ, ਫਿਰ ਤੂੰ ਬੁੜਕ ਬੁੜਕ ਪੈਂਦਾ
ਇਹ ਚਮਕੀਲਾ ਜੀ, ਟੰਗਣੇ ਵਾਲਾ ਜੀ।
ਥੋੜੇ ਲਾਉਂਦਾ ਜੀ, ਲਾਉਂਦਾ ਜ਼ਰੂਰ ਆ।
ਹੈ, ਬੁੜਕ ਬੁੜਕ ਪੈਂਦਾ।
ਨਾ ਥੋੜਾ ਲਾਉਣਾ ਜੀ, ਥੋੜਾ।
ਸਹੀ ਗੱਲ ਆ ਨਾ?
ਘੱਟ ਖਾਂਦਾ ਜੀ, ਪਿਓਰ ਨਹੀਂ ਖਾਂਦਾ ਜੀ ਇਹ।
ਸਮਾਨ ਮਾੜਾ ਹੋਊਗਾ ਜੀ, ਸਹੀ ਗੱਲ ਆ। ਠੀਕ ਹੈ ਨਾ?
ਇਹਨੇ ਦੇਣਾ।
ਹਾਂਜੀ।
ਆਏ ਹਾਏ ਮੋਨਾ ਵੇ।
ਠੀਕ ਹੈ ਨਾ? ਕਿਰਪਾ ਹੋ ਜਾਊਗੀ ਤੇਰੇ ਤੇ, ਤੇਰਾ ਇਲਮ ਚੱਲ ਪਊਗਾ, ਕੋਈ ਚੱਕਰ ਨਹੀਂ। ਤੇਰੀ ਗੱਦੀ ਦੇ ਵਿੱਚ ਘੁੰਡੀ ਜੁੜੇ, ਤੇਰੇ ਦੋਏ ਸਾਧ ਵਿਗੜੇ ਖੜੇ ਨੇਗੇ, ਨਾਲ ਕੋਟਲਾ ਪੀਰ ਰੁੱਸਿਆ ਖੜਾ ਹੈਗਾ।
ਇੱਕ ਮੁੰਡੇ ਬਾਰੇ ਦੇਖਣਾ ਜੀ, ਮੈਂ ਨਾਲ ਲੈ ਕੇ, ਤੁਸੀਂ ਕਹਿੰਦੇ ਲਿਆ ਨਾਲ ਹੀ। ਮੁੰਡੇ ਤੁਸੀਂ ਕਹਿੰਦੇ ਨਾਲ ਲਿਆ, ਮੈਂ ਲਿਆਂਦਾ ਜੀ।
ਕਿੱਥੇ ਆ?
ਕਰਾਓ ਦਰਸ਼ਨ ਮੁੰਡੇ ਦੇ।
ਤੇ ਨਾਲ ਹੀ ਨਹੀਂ ਖੜਾਇਆ ਤੇ ਖੜਾਉਣਾ ਸੀ
ਕੀ ਹੋ ਗਿਆ ਇਹਨੂੰ?
ਤੇ ਨਾਲ ਖੜਾਉਣਾ ਸੀ ਤੈਂ।
ਆ ਗਏ ਜੀ।
ਆਇਆ ਮੁੰਡਿਆ,
ਕੀ ਹੋ ਗਿਆ ਇਹਨੂੰ?
ਆ ਜਾ, ਆ ਜਾ।
ਦੌਰਾ ਪੈਂਦਾ ਜੀ। ਤੁਸੀਂ ਕਹਿੰਦੇ ਨਾਲ ਲਿਆ, ਮੈਂ ਤਾਂ।
ਹਟਾ ਦਈਏ।
ਹਾਂਜੀ।
ਲੈ ਪੰਨਿਆਂ ਦਾ ਪੁੰਨ ਵਾਲਾ ਕੰਮ ਆ ਉਰੇ।
ਕਰ ਦੋ ਜੀ ਫਿਰ ਮਹਾਰਾਜ, ਪੰਨ ਤਾਂ ਲਓ।
ਕੀ ਨਾਮ ਪੁੱਤਰ?
ਪ੍ਰਭਜੋਤ ਸਿੰਘ।
ਪ੍ਰਭਜੋਤ ਪੜਦਾ ਹੈਗਾ?
ਹਾਂਜੀ, ਨਹੀਂ, ਜੋਬ ਕਰਦੇ ਜੋਬ।
ਕਾਦੀ ਪੁੱਤ?
Security guard.
ਕਾਹਦਾ ਸਿਕਿਉਰਿਟੀ ਗਾਰਡ ਬਾਈ ਪੁੱਛੋ।
ਸਿਕਿਉਰਿਟੀ ਗਾਰਡ।
ਸਿਕਿਉਰਿਟੀ ਗਾਰਡ ਕਾਹਦੇ ਹੋ ਜੀ?
ਮੇਰੇ ਤੋਂ ਬੋਲੇ ਨਹੀਂ ਜਾਣਾ ਯਾਰ, ਮੇਰੀ ਸਾਦੀ ਦੱਸ ਬੋਲ।
ਮਾਲ 'ਚ ਸਿਕਿਉਰਿਟੀ ਗਾਰਡ ਜੀ।
ਮਾਲ ਚ ਲੱਗਿਆ ਸੀ।
ਮੌਜ ਚ। ਹਾਂਜੀ, ਤੈਨੂੰ ਪਤਾ ਨਹੀਂ ਲੱਗਦਾ ਪੁੱਤ ਵੀ ਦੌਰਾ ਤੇਰੇ ਕਦੋਂ ਪੈ ਜਾਂਦਾ ਹੈਗਾ?
ਨਹੀਂ, ਕੋਈ ਪਤਾ ਨਹੀਂ ਲੱਗਦਾ ਜੀ, ਪਏ ਨਹੀਂ ਹੋ ਜਾਂਦੇ, ਪਏ ਪਏ ਨੂੰ ਪਏ ਜਾਂਦੇ,
ਹੈ
ਸੁੱਤੇ ਪਏ ਨੂੰ ਹੁੰਦਾ ਜੀ।
ਸੁੱਤੇ ਪਏ ਨੂੰ ਹੁੰਦਾ।
ਸੁੱਤੇ ਪਏ।
ਲੈ ਬੰਦ ਕਰੋ ਇਹਦਾ ਵਿਚਾਰੇ ਦਾ, ਗਰੀਬ ਬੰਦੇ ਦਾ, ਕੰਮ ਵਾਲਾ ਬੰਦਾ ਯਾਰ ਇਹ।
ਹੋਏ ਅਸਾਂ ਤੇਰਿਆਂ ਦਰਾਂ ਦੇ ਉੱਤੇ ਰਹਿਣਾ, ਆਪਣਿਆਂ ਤੇਰਿਆਂ ਦਰਾਂ ਦੇ ਉੱਤੇ ਰਹਿਣਾ, ਕੁੱਲੀ ਚ ਭਾਵੇਂ ਕੱਖ ਨਾ ਰਹੇ, ਕੁੱਲੀ ਚ ਭਾਵੇਂ ਕੱਖ ਨਾ ਰਹੇ।
ਬੋਲੀ ਤੇ ਭਾਵੇਂ ਕੱਖ ਨਾ ਰਹੇ, ਬੋਲੀ ਤੇ ਭਾਵੇਂ ਕੱਖ ਨਾ ਰਹੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਇਹਨੂੰ ਸੈੱਟ ਕਰੋ ਭਾਈ, ਬਾਹਲਾ ਓਵਰ ਹੋ ਗਿਆ ਕੰਮ। ਠੀਕ ਹੈ ਜੀ।
ਹੰਮ ਜੀ ਆ ਰਹੀ ਹੈ।
ਇਹਦਾ ਪਹਿਲਾਂ ਤੋਂ ਹੀ ਦੌਰਾ ਪੈਂਦਾ ਕਿ ਹੁਣ ਪੈਣ ਲੱਗੇ ਨੂੰ?
5 ਕੁ ਸਾਲ ਹੋ ਗਏ, 6 ਕੁ ਸਾਲ ਹੋ ਗਏ।
5-6 ਸਾਲ ਹੋ ਗਏ।
ਹਾਂਜੀ।
ਅੱਜ ਤੋਂ ਬਾਅਦ ਦੌਰਾ ਨਹੀਂ ਪਊਗਾ ਬਾਈ ਦੇ।
ਠੀਕ ਹੈ।
ਇਹਨੂੰ ਚੱਕਰ ਪਾ ਗਿਆ ਮਾਤਾ ਮਸਾਣੀ ਨੇ। ਮਾਤਾ ਆ ਪੂਰੀ ਕਰ ਦੇ, ਸੈੱਟ ਕਰ ਲਿਓ। ਮਾਤਾ ਮਸਾਣੀ ਨੇ ਚੱਕਰ ਪਰ ਗਿਆ ਬਾਈ ਨੂੰ।
ਹਾਂਜੀ।
ਇਹਨੂੰ ਐ ਪੁੱਛ, ਕਹਿੰਦੇ ਤੈਨੂੰ ਸੁਪਨੇ 'ਚ ਕੋਈ ਚੀਜ਼ ਵੀ ਦਿਸਣ ਲੱਗ ਜਾਂਦੀ? ਬਾਈ ਨੂੰ ਪੁੱਛੋ ਜੀ।
ਦਿਖਦੀ ਸੁਪਨੇ ਕੋਲ।
ਹਾਂਜੀ
ਕੀ ਦਿੰਦਾ ਪੁੱਤ?
ਵੀਰੇ, ਉਹ ਮਾਤਾ ਦੀ ਕਦੇ ਜਗ੍ਹਾ ਹੀ ਦਿਖਣ ਲੱਗ ਜਾਂਦੀ ਆ।
ਸਮਝ ਨਹੀਂ ਤੁਹਾਡੀ ਬਾਤ ਮੈਨੂੰ।
ਮਾਤਾ ਦੀ ਜਗ੍ਹਾ ਦੇਖਣ ਆਏ ਆ, ਕਹਿੰਦਾ ਦਿਖਾਈ ਦੇ ਕੇ ਜਾਂਦੇ ਜਗ੍ਹਾ ਜੀ।
ਕਿਹੜੀ ਮਾਤਾ ਦੀ?
ਉਹ ਕਲਰਕੋਟ ਵਾਲੇ।
ਕਲਰ ਕੋਟ ਵਾਲੇ, ਸਹੀ ਗੱਲ ਹੈ।
ਹਾਂਜੀ ਹਾਂਜੀ।
ਹਾਂ ਲੈ ਬਈ, ਇਹਨੂੰ ਬੰਦੇ ਦਾ ਦੌਰਾ ਬੰਦ ਕਰੋ ਬਾਈ।
ਠੀਕ ਹੈ।
ਬਸ ਉਹ।
ਇਹਦੇ ਉੱਪਰ ਦੀ ਤੈਨੂੰ ਜੀ ਦਾ ਜੀ ਚੁਹਾ ਕੇ ਦੇਣਾ ਪਊਗਾ, ਫਿਰ ਜਾ ਕੇ ਤੁਹਾਡਾ ਮੁੰਡਾ ਸੈੱਟ ਹੋ ਜਾਊਗਾ।
ਹਾਂਜੀ, ਠੀਕ ਹੈ ਜੀ।
ਪੁੱਛ ਕਿਉਂ? ਤੁਹਾਡੇ ਬੁੜੇ ਦੀ ਮਾਤਾ ਮਸਾਣੀ ਸੁੱਧ ਕੀਤੀ ਹੋਈ ਸੀ ਬਾਈ ਜੀ।
ਹਾਂਜੀ।
ਤੇਰਾ ਬਾਪੂ ਆ ਜਿਹੜਾ, ਉਹਦੀ ਮਾਤਾ ਮਸਾਣੀ ਸੁੱਧ ਗਈ ਸੀ। ਤੁਹਾਡੀ ਯਾਰ ਗੱਲ ਮੁਕਾ, ਤੁਹਾਡੀ ਗੱਦੀ ਸਾਰੀ ਖਿੰਡ ਗਈ ਯਾਰ, ਪਾਟ ਗਈ।
ਹਾਂਜੀ ਹਾਂ, ਠੀਕ ਹੈ ਜੀ।
ਤੇਰਾ ਪਿਓ ਪਤਾ ਮੈਨੂੰ ਕੀ ਕਹਿੰਦਾ? ਕਹਿੰਦਾ ਮੇਰੇ ਇਕੱਲੇ ਦੀ ਕਹਿੰਦਾ ਰੰਗ ਬਣਦਾ, ਕਹਿੰਦਾ ਉਹ ਇਕੱਲੇ ਗੱਲ ਪੁੱਛੀ ਸੀਗੀ।
ਹਾਂਜੀ ਹਾਂ।
ਠੀਕ ਹੈ, ਚਲੋ ਇਹਨੂੰ ਵਿਚਾਰੇ ਨੂੰ ਨੌਲੇਜ ਨਹੀਂ ਹੈਗੀ ਚੀਜ਼ ਬਾਰੇ।
ਹਾਂਜੀ।
ਠੀਕ ਹੈ, ਤੁਹਾਡੀ ਗੱਦੀ ਸਾਰੇ ਪਾਸੇ ਖਿੰਡ ਗਈ ਬਾਈ ਇਹ।
ਹਾਂਜੀ।
ਇਹਨੂੰ ਇੱਕ ਬੁੱਕਲ ਦੇ ਵਿੱਚ ਕਰਾਓ, ਫਿਰ ਜਾ ਕੇ ਤੁਹਾਡਾ ਹੱਲ ਹੋਊਗਾ।
ਠੀਕ ਹੈ ਜੀ।
ਸਮਝ ਗਏ? ਫਿਰ ਜਾ ਕੇ ਤੁਹਾਡਾ ਭਲਾ ਹੋਊਗਾ।
ਠੀਕ ਹੈ।
ਠੀਕ ਹੈ, ਤੇਰਾ ਦੌਰਾ ਬੰਦ ਹੋ ਜੂ ਵੀਰੇ।
ਠੀਕ ਹੈ ਜੀ।
ਜਾ ਕੇ ਕਲਰ ਕੋਟ ਹੀ ਜਾਣਾ ਪਊ ਤੁਹਾਨੂੰ।
ਠੀਕ ਹੈ ਜੀ।
ਜੀ ਦਾ ਜੀ ਮਤਲਬ ਸਮਝ ਗਿਆ ਕੀ ਆ?
ਹਾਂਜੀ।
ਕੀ?
ਮੁਰਗੀ ਚੜ੍ਹਨ।
ਲਓਗੇ ਚਾਹੀ?
ਹਾਂਜੀ।
ਠੀਕ ਹੈ, ਮਾਤਾ ਦੀ ਮੁਰਗੀ ਉਹਦਾ ਥੰਬ ਲੈ ਕੇ ਜਾਓ ਵੀਰੇ, ਇਹ ਬਾਈ ਉੱਥੇ ਮੱਥਾ ਟੇਕਿਆ ਲਓ, ਜਮਾ ਟੱਲੀ ਵਰਗਾ ਹੋ ਜਾਊਗਾ।
ਠੀਕ ਹੈ ਜੀ।
ਮੈਂ ਲਿਖ ਕੇ ਤੈਨੂੰ ਤੇਰਾ ਦੌਰਾ ਬੰਦ ਹੋ ਜਾਊਗਾ, ਪਰ ਪਹਿਲਾਂ ਉਹਦੀ ਗੱਦੀ ਸੈੱਟ ਕਰਾਓ ਭਰਾਵਾ, ਗੱਦੀ ਦੇ ਵਿੱਚ ਨੁਕਸ ਪਿਆ ਤੁਹਾਡੇ, ਫਿਰ ਜਾ ਕੇ ਤੁਹਾਡਾ ਕੰਮ ਸਹੀ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਗਣੇਸ਼ ਮਹਾਰਾਜ ਦਾ ਪਹਿਰਾ ਜ਼ਿਆਦਾ ਹੈ ਤੁਹਾਡੀ ਗੱਦੀ ਤੇ।
ਉਹਦਾ ਮੰਨਿਆ ਨਹੀਂ ਕਦੇ, ਮੰਨਿਆ ਨਹੀਂ ਕਦੇ ਜੀ। ਨਾ ਲਾਇਆ ਨਹੀਂ ਐਵੇਂ ਤੁਹਾਨੂੰ ਕਦੀ ਕੁਛ ਨਾ ਕਦੇ ਮੰਨਿਆ ਆਪਾਂ।
ਚਲੋ ਕੋਈ ਨਾ, ਇਹ ਸਮਝਿਆ ਨਹੀਂ ਮੇਰੀ ਬਾਤ ਆ।
ਮੈਂ ਮੰਨਦਾ ਨਹੀਂ, ਮੈਂ ਕਰਦਾ ਸੀਗਾ ਪਹਿਲਾਂ ਕੋਈ
ਹੈ ਤੂੰ ਕਿਉਂ ਛੱਡਿਆ ਫਿਰ?
ਉਹ ਵੀਰੇ ਛੱਡਦਾ ਸੀਗਾ ਵਿੱਚ
ਕਾਤੋਂ ਕੀ ਲੈਂਦਾ ਸੀ ਬਾਬੇ ਗਣੇਸ਼ ਦਾ?
ਹੱਥ ਖੋਲ ਕੇ ਮੂਹਰੇ ਕਰ ਲਾ, ਮੂਹਰੇ ਕਰ।
ਹੱਥ ਬੋਲੋ ਪੁੱਤ।
ਮੈਂ ਤਾਂ ਵੀਰੇ ਕੌਣ ਨਹੀਂ ਸੀ, ਮੈਂ ਉਹੀ ਮੰਨਦਾ ਹੁੰਦਾ।
ਮੰਨਦਾ ਕਿਵੇਂ? ਉਹਨੂੰ ਦੇਖ ਕੇ ਹੀ ਮੰਨਦਾ ਸੀ ਭਰਾਵਾ, ਤੂੰ ਕੁਛ
ਇਹ ਧੂਪ ਬੱਤੀ ਲਾਉਂਦੇ ਬਾਈ।
ਨਹੀਂ, ਧੂਪ ਬੱਤੀ ਲਾ ਦਿੰਦੇ ਵੀਰੇ।
ਗਣੇਸ਼ ਮਹਾਰਾਜ ਦੀ ਧੂਪ ਬੱਤੀ ਲਾ ਦਿੰਦਾ ਸੀਗਾ। ਠੀਕ ਹੈ ਨਾ? ਹੁਣ ਤੁਹਾਡੇ ਚੂਹਿਆਂ ਦਾ ਕਿੰਨਾ ਕੁ ਪਹਿਰਾ ਹੋਏ?
ਹੁਣ ਤਾਂ ਹੈ ਨਹੀਂ ਜੀ, ਪਹਿਲਾਂ ਸੀਗੇ ਪਰ
ਪਹਿਲਾਂ ਵਾਲੇ ਸੀਗੇ ਜੀ।
ਪਹਿਲਾਂ ਵਾਲੇ ਸੀਗੇ, ਹੁਣ ਨਹੀਂ ਹੈਗੇ।
ਹੈ ਨਹੀਂ ਜੀ ਹੁਣ।
ਇਹ ਦੋ ਲੱਡੂ ਬਾਬੇ ਗਣੇਸ਼ ਦੇ ਇਹਦੇ ਮੰਦਰ ਦੇ ਕੇ ਆ, ਜਮਾ ਟੱਲੀ ਵਰਗਾ ਹੁੰਦਾ। ਪੰਗਾ ਤੋਂ ਲੈ ਲਿਆ ਕਸੂਤਾ, ਹੁਣ ਮੰਨਣੋਂ ਹਟ ਗਿਆ ਕੰਜਰਾ। ਠੀਕ ਹੈ, ਕਿ ਬਾਬਾ ਜੀ ਮੇਰੀ ਬੇਟੀ ਬਣੇ ਲਾ ਦਿੰਦਾ, ਐ ਇੰਨੀ ਗੱਲ ਹੈ। ਕਿਸੇ ਦੇ ਕਹੇ ਤੋਂ ਬੰਦ ਹੋਇਆ ਤੇ ਤੂੰ ਇਹ ਆਪਦੇ ਆਪ ਤੇਰਾ ਦੌਰਾ ਪੈਣਾ ਬੰਦ ਹੋ ਜੂ।
ਨਹੀਂ ਜੀ,
ਇੱਕ ਮੰਨ ਮਾਤਾ ਕਲਰਾਣੀ ਨੂੰ ਤੇ ਇੱਕ ਮੰਨ ਬਾਬੇ ਗਣੇਸ਼ ਨੂੰ, ਤੇਰਾ ਦੌਰਾ ਬੰਦ ਹੋ ਜਾਊਗਾ। ਠੀਕ ਹੈ, ਇਹਦੇ ਨਾਲ ਪੰਗਾ ਲੈ ਤਾਂ ਲੈ, ਤੂੰ ਵਿਚਾਲੇ ਛੱਡਦਾ ਇਹਨੂੰ। ਹੁਣ ਮੰਨ ਲਿਆ ਕਰੇਗਾ ਕਿ ਮੰਨਦਾ ਨਹੀਂਗਾ?
ਨਹੀਂ ਮੰਨਣਾ ਜੀ।
ਮੰਨ ਲੇਗਾ? ਬਸ ਲੱਡੂ ਦੇ ਦੇ ਕਰ ਭਰਾਵਾ, ਬਾਬਾ ਜੀ ਤੁਹਾਡੇ ਤੇ ਕਿਰਪਾ ਕਰ ਦੇਣਗੇ ਜੀ। ਠੀਕ ਹੈ, ਤੁਹਾਡੀ ਸੰਗਤ ਵੀ ਚੱਲੂਗੀ ਤੇ ਤੁਹਾਡੇ ਕੰਮ ਵੀ ਸਹੀ ਹੋਣਗੇ। ਠੀਕ ਹੈ, ਇੰਨਾ ਕੰਮ ਕਰਨਾ ਮਹਾਰਾਜ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।